ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ SKM ਦੀ ਬੈਠਕ ਤੋਂ। ਕਹਿੰਦੇ ਇਸ ਬੈਠਕ ਦੇ ਵਿੱਚ ਆਪ ਪੂਰੀ ਤਰ੍ਹਾਂ ਦੇ ਨਾਲ ਹੀ ਤੇ ਕਾਂਗਰਸ ਅੱਧੀ ਕੁ ਭਗੌੜਾ ਰਹੀ ਹੈ ਜੀ।
ਬਿਲਕੁਲ ਜੀ, ਪੰਜਾਬ ਦੇ ਵਿੱਚ ਅੱਜ ਲੰਘੇ ਕੱਲ੍ਹ ਜੇ ਆਪਾਂ ਗੱਲ ਕਰੀਏ ਤਾਂ ਕਿਸਾਨ ਭਵਨ ਦੇ ਵਿੱਚ SKM ਨੇ ਰਾਜਨੀਤਿਕ ਦਲਾਂ ਨੂੰ ਸੱਦਾ ਦਿੱਤਾ ਸੀ, ਖਾਸ ਕਰ ਲੈਂਡ ਪੂਲਿੰਗ ਵਾਲੇ ਮਸਲੇ ਤੇ।
ਜੀ
ਬੇਸ਼ੱਕ ਚਾਰ ਮੁੱਦੇ ਰੱਖੇ ਸੀ ਉਹਨਾਂ ਨੇ, ਪ੍ਰਮੁੱਖ ਤੌਰ ਤੇ ਲੈਂਡ ਪੂਲਿੰਗ, ਫਿਰ ਮੁਕਤ ਵਪਾਰ ਜਿਹੜਾ ਅਮਰੀਕਾ ਵਾਲਾ ਮਸਲਾ ਬਣਿਆ ਹੋਇਆ ਵੱਡਾ ਮੁੱਦਾ ਕਿ ਉਹਦੇ ਵਿੱਚੋਂ ਕੀ ਖੇਤੀ ਨੂੰ, ਖੇਤੀ ਦੇ ਸਹਾਇਕ ਧੰਦਿਆਂ ਨੂੰ ਵਿੱਚ ਸ਼ਾਮਲ ਨਾ ਕੀਤਾ ਜਾਵੇ, ਇਹਦੀ ਮੰਗ ਹੈ ਉਹਨੂੰ, ਫਿਰ ਪੰਜਾਬ ਦੇ ਪਾਣੀਆਂ ਦੇ ਸੰਬੰਧ ਦੇ ਵਿੱਚ, ਫਿਰ ਸਹਿਕਾਰਤਾ ਵਾਲੇ ਮਸਲੇ ਦੇ ਉੱਤੇ ਇਹ ਚਾਰ ਮੁੱਦੇ ਰੱਖੇ ਸੀ, ਜਿਹਦੇ ਵਿੱਚੋਂ ਮੁੱਖ ਮੁੱਦਾ ਸਭ ਤੋਂ ਵੱਧ ਜਿਹੜਾ ਚਰਚਾ ਸੀਗਾ ਕਿ ਉਹ ਕਰੰਟ ਮਸਲਾ ਹੈ, ਤਾਜ਼ਾ ਮਸਲਾ ਹੈ, ਜ਼ਮੀਨਾਂ ਨਾਲ ਸਿੱਧਾ ਜੁੜਿਆ ਮਸਲਾ ਹੈ, ਉਹ ਹੈ ਲੈਂਡ ਪੂਲਿੰਗ ਦਾ।
ਠੀਕ ਹੈ ਜੀ। ਹੂੰ ਹੂੰ ਜੀ। ਹੂੰ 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 ਜੀ।
ਤੇ ਇਸ ਮੁੱਦਿਆਂ ਦੇ ਉੱਤੇ ਸਾਰੇ ਦਲਾਂ ਨੂੰ ਰਾਜਨੀਤਿਕ ਧਿਰਾਂ ਤੱਕ ਪਹੁੰਚ ਅਪਰੋਚ ਖੁਦ ਜਾ ਕੇ ਇਹਨਾਂ ਦੇ ਮੈਂਬਰਾਂ ਨੇ SKM ਨੇ ਚਿੱਠੀਆਂ ਪੱਤਰ ਦੇ ਕੇ ਸੱਦੇ ਦਿੱਤੇ, ਜਿਹਦੇ ਵਿੱਚੋਂ ਅਮਨ ਅਰੋੜਾ ਹੋਰਾਂ ਨੂੰ ਖੁਦ ਜਾ ਕੇ ਸੱਦਾ ਦੇ ਕੇ ਆਏ ਸੀ SKM ਦੇ ਲੀਡਰ, ਤੇ ਅਮਨ ਅਰੋੜਾ ਨੇ ਇਹਨਾਂ ਕੋਲ ਹਾਮੀ ਭਰੀ ਸੀ ਕਿ ਮੈਂ ਜ਼ਰੂਰ ਆਉਂਗਾ ਜੀ।
ਠੀਕ ਹੈ। ਹੂੰ ਹੂੰ ਜੀ।
ਤੇ ਪਰ ਉਸੇ ਸਮੇਂ ਅੰਦਾਜ਼ਾ ਲਾਇਆ ਜਾ ਰਿਹਾ ਸੀਗਾ ਕਿ SKM ਵਾਲੇ ਚਾਹੇ ਕਹਿੰਦੇ ਹੋਣ ਕਿ ਅਮਨ ਅਰੋੜਾ ਆਊਗਾ, ਵੀ ਅਮਨ ਅਰੋੜਾ ਆਪਣੇ ਕੋਲੋਂ ਤਾਂ ਹਾਮੀ ਭਰ ਸਕਦਾ, ਪਰ ਜਿਹਦੀ ਹਾਮੀ ਨਾਲ ਉਹਨੇ ਆਉਣਾ ਉਹਦੀ ਹਾਮੀ ਤਾਂ ਜ਼ਰੂਰੀ ਹੈ ਨਾ।
ਹੂੰ ਹੂੰ ਸਹੀ ਗੱਲ।
ਉਹ ਹਾਮੀ ਮਿਲਣੀ ਔਖੀ ਸੀ, ਸੋ ਕੇਜਰੀਵਾਲ ਤੋਂ ਹਾਂ ਨਹੀਂ ਮਿਲੀ ਤੇ ਫਿਰ ਅਮਨ ਅਰੋੜਾ ਕਿਵੇਂ ਆ ਸਕਦਾ ਸੀ?
ਜੀ।
ਅਮਨ ਅਰੋੜਾ ਜਾਂ ਉਹਦੇ ਨਾਲ ਦਾ ਕੋਈ ਵੀ ਨੁਮਾਇੰਦਾ।
ਜੀ।
ਦੋ ਦੋ ਕੁਰਸੀਆਂ ਇਹਨਾਂ ਨੇ ਹਰ ਪਾਰਟੀ ਦੇ ਹਵਾਲੇ ਨਾਲ ਲਾਈਆਂ ਸੀ,
ਹੂੰ ਹੂੰ
ਤੇ ਉਹਦੇ ਵਿੱਚੋਂ ਜੀ ਮਤਲਬ ਕਿ ਆਮ ਆਦਮੀ ਪਾਰਟੀ ਦੀਆਂ ਦੋ ਹੀ ਕੁਰਸੀਆਂ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਖਾਲੀ ਹੋ ਰਹੀਆਂ।
ਖਾਲੀ। ਹੂੰ
ਹਾਂ, ਅੱਧੀ ਬੈਠਕ ਹੋਣ ਤੋਂ ਬਾਅਦ ਕਾਂਗਰਸ ਦੀਆਂ ਕੁਰਸੀਆਂ ਭਰੀਆਂ।
ਠੀਕ ਹੈ।
ਮਤਲਬ ਬੈਠਕ ਦਾ ਸਮਾਂ 11 ਵਜੇ ਸੀ, 11:30 ਬੈਠਕ ਸ਼ੁਰੂ ਹੋਈ, 11:30 ਤੱਕ ਉਡੀਕਿਆ ਗਿਆ, ਤੇ 11:30 ਤੋਂ ਜਦੋਂ ਬੈਠਕ ਸ਼ੁਰੂ ਹੋਈ ਤਦ ਵੀ ਮਤਲਬ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਬੋਲਿਆ ਸੀ।
ਹੂੰ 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 ਠੀਕ ਹੈ।
ਫਿਰ ਅੱਧੀ ਕੁ ਬੈਠਕ ਜਦੋਂ ਹੋ ਗਈ, ਲਗਭਗ 12:30 12:45 ਵਜੇ ਜਾ ਕੇ ਫਿਰ ਉਹਨਾਂ ਨੇ ਕਿਹਾ ਵੀ ਕਿ ਹੁਣ ਲਗਭਗ ਅੱਧੀ ਬੈਠਕ ਹੋ ਗਈ ਆ ਤੇ ਇਸ ਲਈ ਹੁਣ ਅਸੀਂ ਅੱਧਾ ਸਮਾਂ ਇੰਤਜ਼ਾਰ ਕਰ ਲਿਆ, ਇਹ ਤੋਂ ਵੱਧ ਇੰਤਜ਼ਾਰ ਨਹੀਂ ਠੀਕ ਹੁੰਦਾ।
ਹੂੰ
ਬੇਸ਼ੱਕ ਬੈਠਕ ਚੱਲ ਰਹੀ ਸੀ, ਆਪਣੀ ਕਾਰਵਾਈ ਹੋ ਰਹੀ ਸੀ, ਪਰ ਉਸ ਦੌਰਾਨ ਮਤਲਬ ਕਿ SKM ਲੀਡਰ ਨੇ ਕਿਹਾ ਕਿ ਹੁਣ ਇਹ ਤੋਂ ਵੱਧ ਇੰਤਜ਼ਾਰ ਦਾ ਮਤਲਬ ਨਹੀਂ, ਹੁਣ ਅਸੀਂ ਉਹਨਾਂ ਨੂੰ ਗੈਰ ਹਾਜ਼ਰ ਗਰਦਾਨ ਦਿੰਦੇ ਹਾਂ ਕਿ ਉਹਨਾਂ ਦੀ ਗੈਰ ਹਾਜ਼ਰੀ ਹੈ।
ਹੂੰ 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 ਠੀਕ ਹੈ।
ਇਸ ਗੈਰ ਹਾਜ਼ਰੀ ਦੇ ਐਲਾਨ ਤੋਂ ਬਾਅਦ ਕਾਂਗਰਸ ਦੇ ਦੋ ਨੁਮਾਇੰਦੇ ਉੱਥੇ ਪਹੁੰਚਦੇ ਨੇ, ਰਣਦੀਪ ਸਿੰਘ ਨਾਭਾ ਤੇ ਇੱਕ ਹੋਰ ਉਹਨਾਂ ਦੇ ਸਾਥੀ। ਉਹ ਕਹਿੰਦੇ ਜੀ ਕਿ ਆਉਣਾ ਤਾਂ ਜੀ ਪ੍ਰਧਾਨ ਜੀ ਨੇ ਸੀ, ਬਾਜਵਾ ਸਾਹਿਬ ਨੇ ਵੀ ਸੀ ਜੀ, ਉਹ ਜੀ ਕੋਈ ਭਰਮ ਭੁਲੇਖਾ ਰਹਿ ਗਿਆ ਜੀ, ਉਹ ਕੁਝ ਹੋਰ ਹੋ ਗਿਆ ਜੀ, ਮੈਨੂੰ ਸੂਚਨਾ ਦੇਰ ਨਾਲ ਮਿਲੀ ਜੀ, 12:15 ਵਜੇ ਨੂੰ ਪਤਾ ਲੱਗਿਆ।
ਹੂੰ
ਮੈਂ ਤਾਂ ਮੈਨੂੰ ਲੱਗਦਾ ਕਿ ਕਾਂਗਰਸੀਆਂ ਨੇ ਪਹਿਲਾਂ ਇਹਨੂੰ ਸੀਰੀਅਸ ਨਹੀਂ ਲਿਆ,
ਹੂੰ
ਹੁਣ ਲੱਗਾ ਕੁਛ ਨਹੀਂ, ਹੁਣ ਕਿਹੜੀ SKM ਹੈ, ਕੀ ਹੈ, ਛੱਡੋ, ਹੈ ਨਾ।
ਕੌਣ ਪੁੱਛਦਾ?
ਜਦੋਂ ਲਾਈਵ ਚੱਲਿਆ ਤੇ ਲਾਈਵ ਸ਼ੇਅਰ ਹੋਣ ਲੱਗਿਆ, ਗੱਲ ਫੈਲਣ ਲੱਗੀ। ਉਹ ਤੋਂ ਬਾਅਦ ਲੱਗਿਆ ਕਿ ਜੇ ਆਪਣੀਆਂ ਕੁਰਸੀਆਂ ਹੀ ਖਾਲੀ ਦਿਖੀ ਗਈਆਂ, ਫਜੀਹਤ ਹੋਊਗੀ।
ਸਹੀ ਗੱਲ।
ਫਿਰ ਸਭ ਤੋਂ ਨੇੜੇ ਵਾਲਾ ਬੰਦਾ ਦੇਖਿਆ ਗਿਆ, ਕੌਣ ਨੇੜੇ ਆ, ਕਿਹੜਾ ਪਹੁੰਚ ਸਕਦਾ। ਅੱਗੇ ਇਹੋ ਜਿਹੇ ਕੰਮਾਂ ਲਈ ਕਾਂਗਰਸ ਨੇ ਪ੍ਰਗਟ ਸਿੰਘ ਨੂੰ ਰੱਖਿਆ ਹੋਇਆ ਸੀ ਤੇ ਉਹਦੇ ਨਾਲ ਗੱਲ ਫਿੱਟ ਵੀ ਬੈਠ ਜਾਂਦੀ ਸੀ। ਪ੍ਰਗਟ ਸਿੰਘ ਇਹਨਾਂ ਧਿਰਾਂ ਨੂੰ ਵੀ ਫਿੱਟ ਬੈਠਦਾ ਸੀ ਤੇ ਕਾਂਗਰਸ ਨੂੰ ਫਿੱਟ ਬੈਠਦਾ ਸੀ, ਦੋਵੇਂ ਪਾਸੇ ਸਰ ਜਾਂਦਾ ਸੀ। ਹੁਣ ਪ੍ਰਗਟ ਸਿੰਘ ਇਸ ਗਰੁੱਪ ਨਾਲ ਹੈ ਨਹੀਂ ਅੱਜ ਕੱਲ੍ਹ
ਜੀ,
ਰਾਜਾ ਵੜਿੰਗ, ਪ੍ਰਤਾਪ ਬਾਜਵਾ ਨਾਲ, ਇਸ ਲਈ ਫਿਰ ਉਹਨੂੰ ਤਾਂ ਕਹਿ ਵੀ ਨਹੀਂ ਸਕਦੇ, ਜੇ ਕਹਿ ਵੀ ਲੈਂਦੇ ਤਾਂ ਵੀ ਹੋ ਸਕਦਾ ਦੂਰ ਹੋਵੇ। ਸੋ ਨੇੜੇ ਫਿਰ ਮੈਨੂੰ ਲੱਗਦਾ ਨਾਭਾ ਹੀ ਲੱਗਿਆ ਇਹਨਾਂ ਨੂੰ ਕਿ ਇਹ ਬੰਦਾ ਨੇੜੇ, ਇਹਨੂੰ ਭੇਜੋ।
ਠੀਕ ਹੈ।
ਚਲੋ ਆਏ ਵੀ ਤੇ 1 ਤੋਂ 1:15 ਦੇ ਦਰਮਿਆਨ ਉਹ ਆਏ ਤੇ ਇਸ ਲਈ ਅੱਧੇ ਭਗੌੜੀ ਰਹੀ ਕਾਂਗਰਸ, ਹੈ ਨਾ?
ਕਹਿ ਸਕਦੇ।
ਪਰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤਾਂ ਪੂਰੀ ਤਰ੍ਹਾਂ ਭਗੌੜੀ ਹੈ ਜੀ। ਮਤਲਬ ਜੇ ਖੁਦ ਪ੍ਰਧਾਨ ਨੂੰ ਸੱਦਾ ਹੋਵੇ ਔਰ ਪ੍ਰਧਾਨ ਨੇ ਹਾਮੀ ਭਰੀ ਹੋਵੇ, ਜੇ ਪ੍ਰਧਾਨ ਕੋਲ ਪੰਜਾਬ ਦੇ ਸਭ ਤੋਂ ਪ੍ਰਮੁੱਖ ਮਸਲੇ ਲਈ ਸਮਾਂ ਨਹੀਂ,
ਸਹੀ ਗੱਲ,
ਤੇ ਫਿਰ ਕਿਸ ਲਈ ਸਮਾਂ ਜੀ ਤੁਹਾਡੇ ਕੋਲ? ਵੈਸੇ ਇਹ ਤੋਂ ਪਹਿਲਾਂ ਕਿ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਖੱਬੀਆਂ ਧਿਰਾਂ ਦੇ ਸਾਰੇ ਨੁਮਾਇੰਦੇ ਲਗਭਗ ਆਏ ਸੀ, ਹੈ ਨਾ?
ਜੀ,
ਚਾਹੇ ਬੰਤ ਬਰਾੜ ਹੋਰੀ ਹੋਣ, ਚਾਹੇ ਕੋਈ ਸੇਖੋਂ ਹੋਰੀ ਹੋਣ, ਸੁੱਚਾ ਬਾਕੀ ਸਾਰੇ ਆਏ। ਪੰਜ ਮੈਂਬਰੀ ਕਮੇਟੀ ਅਜੇ ਰਾਜਨੀਤਿਕ ਧਿਰ ਨਹੀਂ ਆ ਉਹਦੇ ਬਾਵਜੂਦ ਉਹਨਾਂ ਨੇ ਪਹੁੰਚ ਅਪਰੋਚ ਕੀਤੀ ਕਿ ਅਸੀਂ ਵੀ ਸ਼ਮੂਲੀਅਤ ਕਰਨਾ ਚਾਹੁੰਦੇ ਹਾਂ।
ਜੀ,
ਸੋ ਇਸ ਲਈ ਉਹਨਾਂ ਦੇ ਦੋ ਮੈਂਬਰ ਵੀ ਆਏ, ਗੁਰਪ੍ਰਤਾਪ ਵਡਾਲਾ ਵੀ ਤੇ ਇਕਬਾਲ ਸਿੰਘ ਝੁੰਦਾ ਵੀ, ਤੇ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ।
ਠੀਕ ਹੈ।
ਸੰਯੁਕਤ ਜਿਹੜਾ ਦੂਸਰਾ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਹੈ ਨਾ, ਉਹਨਾਂ ਦੇ ਨੁਮਾਇੰਦੇ ਆਏ ਸੀ, ਪਰ ਉਹ ਕਹਿੰਦੇ ਵੀ ਤੁਹਾਡੀ ਹਾਜ਼ਰੀ ਕਬੂਲ ਹੈ, ਜੀ ਆਇਆਂ, ਤੁਸੀਂ ਬੈਠੋ, ਪੂਰਾ ਮਸਲਾ ਸੁਣੋ, ਪਰ ਤੁਸੀਂ ਰਾਜਨੀਤਿਕ ਪਾਰਟੀ ਨਹੀਂ ਹੋ, ਅਸੀਂ ਰਾਜਨੀਤਿਕ ਧਿਰਾਂ ਨੂੰ ਬੋਲਣ ਦਾ ਮੌਕਾ ਦਿੱਤਾ, ਸੋ ਇਸ ਲਈ ਉਹਨਾਂ ਨੂੰ ਬੋਲਣ ਦਾ ਮੌਕਾ ਤਾਂ ਨਹੀਂ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੈਨੂੰ ਕਿਤੇ ਲੱਭੀ ਨਹੀਂ, ਅੰਮ੍ਰਿਤਪਾਲ ਹੋਰਾਂ ਦੀ ਧਿਰ ਵੀ ਉੱਥੇ ਕਿਤੇ ਉਹਨਾਂ ਦੀ ਕੋਈ ਹਾਜ਼ਰੀ ਨਹੀਂ ਮਿਲੀ।
ਜੀ। ਠੀਕ ਹੈ।
ਹਾਂ, ਪਰ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਖੁਦ ਆਏ ਸੀ, ਕਰੀਮਪੁਰੀ ਹੋਰੀ ਖੁਦ ਹਾਜ਼ਰ ਸੀ, ਉਹਨਾਂ ਦਾ ਨੁਮਾਇੰਦਾ ਸੀ ਉਹਨਾਂ ਦਾ। ਤੇ ਅਕਾਲੀ ਦਲ ਨੇ ਵੀ ਡੰਗ ਟਪਾਇਆ, ਅਕਾਲੀ ਦਲ ਨੇ ਵੀ ਆਪਣਾ ਜ਼ਿਲ੍ਹਾ ਪ੍ਰਧਾਨ ਤੇ ਇੱਕ ਹੋਰ ਸਾਥੀ ਭੇਜਿਆ ਜਿਹੜੇ ਕਹਿੰਦੇ ਸੀ ਕੋਰ ਕਮੇਟੀ ਦੇ ਮੈਂਬਰ ਹਾਂ ਜੀ ਤੇ ਜ਼ਿਲ੍ਹਾ ਪ੍ਰਧਾਨ ਵੀ ਆ ਉਹਦਾ। ਪਰ ਮਤਲਬ ਕਿ ਉਹ ਚਿਹਰੇ ਜਿਹੜੇ ਪਾਲਿਸੀ ਮੇਕਰ ਨੇ ਅਕਾਲੀ ਦਲ ਦੇ ਜਾਂ ਜਿਹੜੇ ਚਿਹਰੇ ਫੈਸਲਾ ਕੁੱਲ ਨੇ, ਉਹ ਨਹੀਂ ਸੀਗੇ, ਉਹਨਾਂ ਚੋਂ ਕੋਈ ਵੀ ਨਹੀਂ ਆਇਆ। ਸੋ ਇਸ ਲਈ ਜਿਹੜੇ ਅਕਾਲੀ ਦਲ ਕਹਿੰਦਾ ਕਿ ਅਸੀਂ ਲੈਂਡ ਪੂਲਿੰਗ ਦੀ ਲੜਾਈ ਸਭ ਤੋਂ ਪਹਿਲਾਂ ਲੜ ਰਹੇ ਹਾਂ, ਉਹ ਇਸ ਮਸਲੇ ਤੋਂ, ਇਹਦਾ ਮਤਲਬ SKM ਵਾਲੀ ਬੈਠਕ ਚੋਂ ਆਪਣੇ ਆਪ ਨੂੰ ਜੇ ਬਾਹਰ ਵੀ ਨਹੀਂ ਤਾਂ ਅੰਦਰ ਵੀ ਨਹੀਂ ਰੱਖ ਸਕੀ। ਪਰ ਉਸ ਬੰਦੇ ਨੇ ਠੀਕ ਠਾਕ ਹਾਜ਼ਰੀ ਲਵਾਈ ਅਕਾਲੀ ਦਲ ਦੀ। ਪਰ ਇੱਕ ਸਮੇਂ ਤਾਂ ਉਹ ਇਹ ਵੀ ਕਹਿੰਦਾ ਨਜ਼ਰ ਆਇਆ ਵੀ ਕਿ ਜੀ ਮੈਂ ਤਾਂ ਮਤਲਬ ਕਿ ਦੁਆਬੇ ਤੋਂ ਹਾਂ ਜੀ, ਮੈਨੂੰ ਮਾਲਵੇ ਦੇ ਮਸਲੇ ਦਾ ਨਹੀਂ ਪੂਰਾ ਪਤਾ। ਚਲੋ ਹੁਣ ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਠੀਕ ਹੈ ਨੁਮਾਇੰਦੇ ਦੋ ਆ ਗਏ, ਕੇਵਲ ਢਿੱਲੋਂ ਸੀਗੇ ਤੇ ਸੁਭਾਸ਼ ਸ਼ਰਮਾ, ਉਹ ਦੋ ਬੰਦੇ ਸੀਗੇ। ਤੇ ਪਰ ਆਮ ਆਦਮੀ ਪਾਰਟੀ ਤਾਂ ਗੈਰ ਹਾਜ਼ਰ ਹੈ ਜੀ।
ਮਤਲਬ ਸੱਤਾ ਤੋਂ ਬਾਹਰ ਵਾਲੀਆਂ ਧਿਰਾਂ ਸਾਰੀਆਂ ਹਾਜ਼ਰ ਨੇ ਤੇ ਸੱਤਾ ਤੋਂ ਬਾਹਰ ਵਾਲੀਆਂ ਧਿਰਾਂ ਤੋਂ ਤਾਂ ਜੋ ਕਹੋਗੇ ਉਹ ਕਰਨਗੇ ਜੀ।
ਜੀ।
ਤੁਸੀਂ ਤੱਤੇ ਤਵੇ ਤੇ ਬਿਠਾ ਦੋ ਤੇ ਬਹਿ ਜਾਣਗੀਆਂ ਤਾਂ।
ਸਹੀ ਗੱਲ ਹੈ, ਵਿਰੋਧੀ ਧਿਰਾਂ।
ਕਿਉਂਕਿ ਇਹਨਾਂ ਨੂੰ ਤਾਂ ਵੋਟਾਂ ਚਾਹੀਦੀਆਂ, ਇਹ ਤਾਂ ਕਹਿਣਗੇ ਜੀ ਅਸਾਂ ਮਤਲਬ ਸਵਾਲ ਤਾਂ ਸੱਤਾਧਾਰੀ ਧਿਰ ਦਾ ਸੀ ਜਿਹੜੀ ਇਹ ਪਾਲਿਸੀ ਲੈ ਕੇ ਆਈ ਆ। ਕੀ ਉਸ ਨੂੰ ਇਹ ਲੱਗਦਾ ਕਿ ਹੁਣ SKM ਦੀ ਕਿਹੜੀ ਹੋਂਦ ਹੈ? ਕਿ ਉਹਨੂੰ ਇਹ ਲੱਗਦਾ ਕਿ SKM ਦਾ ਹੁਣ ਅਸੀਂ ਰਗੜਤੀ, ਅਸੀਂ ਖਿਲਾਰਤੀ, ਹੁਣ ਇਹਦੀ ਕੀ ਪਰਵਾਹ ਕਰਨੀ ਹੈ, ਲੋੜ ਨਹੀਂ ਗੀ। ਜਾਂ ਉਹਨੂੰ ਇਹ ਲੱਗਦਾ ਕਿ ਲੋਕਾਂ 'ਚ ਜਾਣ ਜੋਗੇ ਅਸੀਂ ਨਹੀਂ ਹੈਗੇ, ਅਸੀਂ ਲੋਕ ਮੁੱਦਿਆਂ ਦੀ ਧਰਾਤਲ ਤੇ ਜਾ ਕੇ ਗੱਲ ਕਿਵੇਂ ਕਰਾਂਗੇ, ਜਵਾਬਦੇਹੀ ਕਿਵੇਂ ਦੇਵਾਂਗੇ, ਇੰਨੇ ਸਵਾਲ, ਇੰਨੀਆਂ ਉਂਗਲਾਂ, ਇੰਨੇ ਕੈਮਰੇ ਸਾਡੇ ਕੰਨੀ ਹੋਣਗੇ, ਜਵਾਬ ਔੜਨਾ ਨਹੀਂ, ਸਵਾਲ ਬਹੁਤ ਪਿਛਾਂ ਤੋਂ ਆਉਣਗੇ, ਹੈ ਨਾ। ਉਹ ਇਸ ਲਈ ਮਤਲਬ ਕਿ ਇਸ ਲਈ ਭਗੌੜੇ ਹੋਏ, ਜਾਂ ਉਹ ਇਹ ਮੰਨ ਕੇ ਚੱਲ ਰਹੇ ਨੇ ਕਿ ਜੋ ਰੌਲਾ ਪਾਉਣਾ ਪਾ ਲਓ, ਜਿਹੜੀਆਂ ਮੀਟਿੰਗਾਂ ਕਰਨੀਆਂ ਕਰ ਲਓ, ਜਿਹੜੇ ਮਤੇ ਕਰਨੇ ਆ ਕਰ ਲਓ, ਅਸੀਂ ਸਰਕਾਰ ਹੁੰਦੇ ਹਾਂ, ਹੈ ਨਾ, ਤੇ ਇਸ ਲਈ ਅਸੀਂ ਤਾਂ ਲੈਂਡ ਪੂਲਿੰਗ ਪਾਲਿਸੀ ਲਾਗੂ ਕਰਤੀ, ਹੁਣ ਜੋ ਮਰਜ਼ੀ ਕਰੋ। ਕੀ ਇਹ ਮੰਨੀਏ? ਜੋ ਮੰਨਣਾ ਆਮ ਆਦਮੀ ਪਾਰਟੀ ਮੰਨੇ, ਜੋ ਉਹਨਾਂ ਦੇ ਸਮਰਥਕਾਂ ਨੇ ਮੰਨਣਾ ਉਹ ਮੰਨਣ, ਜੋ ਵਿਰੋਧੀ ਧਿਰਾਂ ਦੀ ਰਾਏ ਹੋਊਗੀ ਉਹ ਉਹਨਾਂ ਦੀ ਹੋਵੇ। ਪਰ ਇਹ ਸੱਚਾਈ ਹੈ ਜੀ ਕਿ SKM ਦੀ ਸਰਬਦਲੀ ਬੈਠਕ ਚੋਂ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਭਗੌੜਾ ਰਹੀ ਤੇ ਅੱਧੇ ਸਮੇਂ ਤੱਕ ਕਾਂਗਰਸ ਵੀ ਭਗੌੜਾ ਰਹੀ।
ਜੀ ਬਿਲਕੁਲ। ਦੇਖੋ, ਸੱਤਾਧਾਰੀਆਂ ਕੋਲ ਤਾਂ ਸਗੋਂ ਉਹਨਾਂ ਕੋਲ ਤਾਂ ਜ਼ਿਆਦਾ ਅਮਲਾ ਫਲ ਆ, ਉਹਨਾਂ ਕੋਲ ਤਾਂ ਜ਼ਿਆਦਾ ਮਸ਼ੀਨਰੀ ਹੈ, ਇਸ ਹਿਸਾਬ ਨਾਲ ਉਹਨਾਂ ਦੀ ਤਾਂ ਜ਼ਿਆਦਾ ਤਿਆਰੀ ਚਾਹੀਦੀ ਹੈ। ਪਰ ਜਦੋਂ ਤੁਹਾਡੇ ਮਨ ਦੇ ਵਿੱਚ ਕਾਣ ਹੋਵੇ ਜਾਂ ਤੁਹਾਨੂੰ ਲੱਗੇ ਵੀ ਜਵਾਬ ਦੇਣੇ ਪੈਣਗੇ, ਜਵਾਬਾਂ ਤੋਂ ਡਰਦਾ ਫਿਰ ਭੱਜੂਗਾ ਹੀ, ਹੋਰ ਬੰਦਾ ਕੀ ਕਰੂਗਾ।